ਹਾਂਜੀ, ਤੁਹਾਡਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਕੀਰਤ ਸਿੰਘ ਹੈ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਅੰਸ਼ਪ੍ਰੀਤ ਕੌਰ ਹੈ।
ਅੱਜ ਆਪਾਂ ਕੀ ਕਰਨ ਇਕੱਠਾ ਹੋਏ ਹਾਂ ਉਰੇ?
ਅਸੀਂ ਗੁਰੂ ਨਾਨਕ ਦੇਵ ਜੀ ਬਾਰੇ ਸਿੱਖਣ ਆਏ ਹਾਂ।
ਹਾਂਜੀ, ਤਾਂ ਕੁਐਸਚਨ ਸਟਾਰਟ ਕਰਾਂ ਮੈਂ?
ਹਾਂਜੀ।
ਪਹਿਲਾ ਕੁਐਸਚਨ ਹੈਗਾ ਹਰਕੀਰਤ ਤੋਂ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਕਿਹੜਾ ਹੈ?
ਰਾਏ ਭੋਏ ਦੀ ਤਲਵੰਡੀ, ਨਨਕਾਣਾ ਸਾਹਿਬ।
ਹਾਂਜੀ। ਹਾਂਜੀ, ਕਿੱਥੇ ਹੈ ਨਨਕਾਣਾ ਸਾਹਿਬ ਹੁਣ? ਪਾਕਿਸਤਾਨ ਵਿੱਚ। ਹਾਂਜੀ, ਸੈਕੰਡ ਕੁਐਸਚਨ ਹੈਗਾ ਅੰਸ਼ਪ੍ਰੀਤ ਕੌਰ ਤੋਂ, ਠੀਕ ਹੈ। ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ?
ਮਾਤਾ ਅ, ਮਾਤਾ
ਤ੍ਰਿਪਤਾ ਦੇਵੀ।
ਤ੍ਰਿਪਤਾ ਦੇਵੀ।
ਕੀ ਨਾਮ ਹੈ?
ਮਾਤਾ ਤ੍ਰਿਪਤਾ ਦੇਵੀ।
ਅੰਸ਼ਪ੍ਰੀਤ ਨੇ ਯਾਦ ਨਹੀਂ ਕੀਤਾ ਹੈ ਨਾ, ਯਾਦ ਕਰਕੇ ਆਇਆ ਕਰੋ, ਠੀਕ ਹੈ।
ਇੱਕ ਵਾਰ ਫੇਰ ਵਾਰ ਰਿਪੀਟ ਕਰ ਲਓ।
ਥਰਡ ਕੁਐਸਚਨ ਹੈਗਾ ਹੈ, ਅ, ਅੰਸ਼ਪ੍ਰੀਤ ਤੋਂ ਹੀ ਪੁੱਛੀਏ?
ਹਾਂਜੀ।
ਨਹੀਂ, ਤੁਹਾਡੇ ਤੋਂ ਪੁੱਛ ਰਹੀ ਹਾਂ, ਠੀਕ ਹੈ। ਤੁਸੀਂ ਦੱਸੋ, ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਕੀ ਨਾਮ ਹੈ?
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਮ ਸ਼੍ਰੀ ਮਹਿਤਾ ਕਾਲੂ ਹੈ।
ਹਾਂਜੀ। ਹਾਂਜੀ, ਕੀ ਨਾਮ ਹੈ?
ਮਹਿਤਾ ਕਾਲੂ।
ਹਾਂਜੀ, ਨਾਲ ਨਾਲ ਤੁਸੀਂ ਵੀ ਯਾਦ ਰੱਖਿਆ ਕਰੋ, ਠੀਕ ਹੈ, ਭੁੱਲਣਾ ਨਹੀਂ ਹੈਗਾ। ਨੈਕਸਟ ਕੁਐਸਚਨ ਹੈਗਾ ਅੰਸ਼ਪ੍ਰੀਤ ਕੌਰ ਤੋਂ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਕੀ ਨਾਮ ਸੀ?
ਬੇਬੇ ਨਾਨਕੀ ਜੀ।
ਵੈਰੀ ਗੁੱਡ, ਇਸ ਵਾਰ ਯਾਦ ਆ ਗਿਆ ਸੀ। ਤੇ ਲਾਸਟ ਕੁਐਸਚਨ ਹੈਗਾ ਆਪਣਾ ਹਰਕੀਰਤ ਤੋਂ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿਸ ਨਾਲ ਹੋਇਆ ਸੀ?
ਮਾਤਾ ਸੁਲੱਖਣੀ ਜੀ ਨਾਲ।
ਹਾਂਜੀ, ਕਿਹਦੇ ਨਾਲ ਹੋਇਆ ਸੀ?
ਮਾਤਾ ਸੁਲੱਖਣੀ ਜੀ ਦੇ ਨਾਲ।
ਯਾਦ ਹੋ ਗਿਆ? ਆਪਾਂ ਡੇਲੀ ਕੀ ਸਿੱਖਣਾ ਹੈ?
ਗੁਰੂ ਨਾਨਕ ਦੇਵ ਜੀ ਬਾਰੇ।
ਪਹਿਲਾਂ ਗੁਰੂ ਨਾਨਕ ਦੇਵ ਜੀ ਬਾਰੇ, ਉਸ ਤੋਂ ਬਾਅਦ ਆਪਾਂ ਡੇਲੀ ਡੇਲੀ ਇੱਕ ਇੱਕ ਚੀਜ਼ ਜ਼ਰੂਰ ਸਿੱਖਿਆ ਕਰਾਂਗੇ, ਠੀਕ ਹੈ।
ਗੁਰੂਆਂ ਬਾਰੇ। Like and subscribe.